Mehraj Dairy farm channel ਵਿੱਚ ਜੁੜੇ ਹੋਏ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਇਹ ਸੌਦੇ ਵਾਲੀ ਵੀਡੀਓ ਹੈ। ਆਪਾਂ ਸਵੇਰ ਇਸ ਝੋਟੀ ਦੀ ਮਿੱਤਰੋ ਵੀਡੀਓ ਬਣਾਈ ਸੀ ਪਿੰਡ ਫੂਲ, ਤੇ ਕਿਹੜੇ ਵੀਰ ਨੇ ਲਈ ਆ ਤੇ ਕਿੰਨੇ ਦਾ ਸੌਦਾ ਹੋਇਆ, ਉਹਦੀ ਆਪਾਂ ਗੱਲਬਾਤ ਬਾਈ ਦੇ ਨਾਲ, ਗੁਰਪ੍ਰੀਤ ਦੇ ਨਾਲ ਕਰਾਂਗੇ। ਸੋ ਇਸ ਵੀਡੀਓ ਦਾ ਮਿੱਤਰੋ ਅੰਦਾਜ਼ਾ ਲੱਗ ਜਾਂਦਾ ਵੀ ਅਜਿਹਾ ਪਸ਼ੂ ਇੰਨੇ ਕੁ ਰੇਟ ਦਾ, ਕਿਉਂਕਿ ਕਈ ਭਰਾ ਰੇਟ ਵੱਧ ਮੰਗ ਲੈਂਦੇ ਨੇ, ਬਾਅਦ ਦੇ ਵਿੱਚ ਪਸ਼ੂ ਵਿਕਦਾ ਨਹੀਂ, ਜਾਂ ਕਈ ਭਰਾਵਾਂ ਨੂੰ ਲੈਣ ਦੇ ਵਿੱਚ ਪਸ਼ੂ ਸਮੱਸਿਆ ਆਉਂਦੀ ਆ, ਤੱਕ ਨਹੀਂ ਲੱਗਦੀ ਵੀ ਕਿੰਨੇ ਦਾ ਪਸ਼ੂ ਆ, ਤੇ ਵੇਚਣ ਵਾਲੇ ਨੂੰ ਵੀ ਨਹੀਂ ਤੱਕ ਲੱਗਦੀ। ਅੱਜ ਆਪਾਂ ਬਾਈ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਆ, ਫਿਰ ਜੋ ਸ਼ਗਨ ਹੁੰਦਾ ਉਹ ਵੀ ਕਰਾਂਗੇ। ਹਾਂਜੀ ਬਾਈ ਜੀ ਗੁਰਪ੍ਰੀਤ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਹਿਬ। ਠੀਕ ਠਾਕ ਜੀ, ਵਧੀਆ।
ਆਪਣਾ ਨਾਮ ਹੈਗਾ ਗੁਰਪ੍ਰੀਤ,
ਗੁਰਪ੍ਰੀਤ ਸਿੰਘ, ਪਿੰਡ ਬਾਠ ਜੀ।
ਪਿੰਡ ਬਾਠ। ਤੇ ਕਦੋਂ ਕਦੋਂ ਆਪਣੇ ਨਾਲ ਜੁੜੇ ਪਏ ਆ ਭਰਾ?
ਮੈਂ ਜਦੋਂ ਦਾ ਤੁਸੀਂ ਪੇਜ ਸ਼ੁਰੂ ਕਰਿਆ ਜੀ, ਆਪਾਂ ਉਦੋਂ ਦੀ ਤੁਹਾਡੇ ਨਾਲ ਜੁੜੇ ਹੋਏ ਆ।
ਠੀਕ ਹੈ, ਪਹਿਲਾ ਪਸ਼ੂ ਲੈ ਰਹੇ ਹੋ?
ਹਾਂ, ਕੋਸ਼ਿਸ਼ ਪਹਿਲਾਂ ਵੀ ਬਹੁਤ ਕੀਤੀ ਆ, ਪਰ ਨਿਕਲ ਜਾਂਦਾ ਪਸ਼ੂ ਤੇ।
ਮੇਰਾ ਤਾਂ ਬੂਰੀ ਬੂਰੀ ਤੋਕੜ ਮੱਝ ਕੰਨੀ ਵੀ ਗਏ ਸੀ ਹਨਾ?
ਹਾਂ, ਉਹ ਪੂਲੀ ਤੋਂ ਨਿਕਲ ਗਈ।
ਹਾਂਜੀ,
ਤੇ ਇਹ ਆਪਾਂ ਬਾਈ ਨੂੰ ਪਹਿਲਾ ਫੋਨ ਆਪਾਂ ਹੀ ਕਰਿਆ ਸੀ, ਸਭ ਤੋਂ ਪਹਿਲਾਂ ਮੇਰਾ ਹੀ ਫੋਨ।
ਸਭ ਤੋਂ ਪਹਿਲਾਂ ਫੋਨ। ਕਿੰਨੇ ਕੁ ਮਿੰਟ ਹੋ ਗਏ ਸੀ ਵੀਡੀਓ ਪਾਈ ਨੂੰ?
ਬਸ ਵੀਡੀਓ ਪਾਈ ਨੂੰ 5-4 ਮਿੰਟ ਹੀ ਹੋਏ ਸੀ।
5-4 ਮਿੰਟ।
ਹਾਂ, ਆਪਾਂ ਪਹਿਲਾ ਫੋਨ ਕਰਿਆ ਸੀ ਬਾਈ, ਪਹਿਲੇ ਉਹਦੇ ਤੇ ਹੀ ਸੌਦਾ ਹੋ ਗਿਆ ਆਪਣਾ।
ਤੇ ਕਿੰਨੇ ਦਾ ਸੌਦਾ ਹੋਇਆ ਪਰ? ਕਿਉਂਕਿ ਜਿਹੜੇ ਹਿਸਾਬ ਨਾਲ ਨਾ ਫਿਰ ਕੋਈ ਭਰਾ ਹੋਰ ਕਿਸੇ ਨੇ ਲੈਣਾ ਹੁੰਦਾ ਜਾਂ ਪਸ਼ੂ, ਉਹਨੂੰ ਪਤਾ ਲੱਗ ਜਾਂਦਾ ਵੀ ਹਨਾ।
ਹਾਂ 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 ਹਾਂ, ਇਹ 97,000 ਰੁਪਇਆ ਸੌਦਾ।
97,000 ਦਾ, ਠੀਕ ਹੈ। ਲੱਖ ਮੰਗਿਆ ਸੀ, ਮੰਨ ਲਾ ਵੀ ਜਾਇਜ਼ ਹੀ ਮੰਗਿਆ ਸੀ।
ਹਾਂ, ਲੱਖ ਮੰਗਿਆ ਜੀ। ਹਾਂ, ਬੰਦੇ ਨੇ ਦੇਣ ਲੈਣ ਵਾਲੀ ਗੱਲ ਹੀ ਕਰੀ।
ਓਕੇ, ਕਿਉਂਕਿ ਕਈ ਭਰਾ ਇਹ ਜਿਹੀਆਂ ਪਸ਼ੂਆਂ ਦੇ ਇੱਕ 20 20 25 25 ਮੰਗ ਲੈਂਦੇ ਹਨਾ, ਉਦੋਂ ਫਿਰ ਪਸ਼ੂ ਦਾ ਸੌਦਾ ਨਹੀਂ ਹੁੰਦਾ। ਹਜੇ ਕੱਚੀ ਆ ਕਾਫੀ ਦਿਨਾਂ ਦੀ ਹਨਾ, 10 ਦਿਨਾਂ ਦੀ ਹਨਾ।
ਹਾਂ, 10 ਦਿਨਾਂ ਦੀ ਆ। ਹਾਂ, 10 ਦਿਨਾਂ ਦੀ।
ਤੇ ਹਾਂਜੀ, ਹੁਣ ਤੁਸੀਂ ਦੱਸੋ ਜੀ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਆ?
ਬੂਟਾ ਰਾਮ ਜੀ।
ਬੂਟਾ ਰਾਮ। ਪਹਿਲਾਂ ਆਪਾਂ ਕੱਟੀਆਂ ਦੀ ਵੀਡੀਓ ਪਾਈ ਸੀ ਨਾ, ਕਿਵੇਂ ਰਿਹਾ ਰਿਸਪੌਂਸ?
ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ ਜੀ।
ਹਜੇ ਫੋਨ ਆਈ ਜਾਂਦੇ ਹੋਣਗੇ ਨਾ,
ਹਾਲੇ ਤਾਂ ਆਈ ਜਾਂਦਾ ਜੀ, ਵਿਕੀ ਜਾਂਦਾ ਮਾਲ ਉਦੋਂ ਦਾ ਜੀ ਨਾਲ ਜੀ।
ਬਾਅਦ ਚ ਹੋਰ ਲਿਆ ਲਿਆ ਕੇ ਵੇਚੀ ਜਾਂਦੇ ਹੋ ਨਾ।
ਹਾਂ, ਹੋਰ ਵੇਚੀ ਜਾਂਦੇ ਜੀ ਨਾਲ।
ਮੈਂ ਬਾਈ ਨੂੰ ਕਿਹਾ ਸੀ, ਕਦੋਂ ਬਾਈ ਨੇ ਰੁਪਈਆਂ ਦੀ ਗੱਲ ਕਰੀ, ਕਹਿੰਦਾ ਬਾਈ ਥੋੜ੍ਹੇ ਜ਼ਿਆਦੇ ਆ। ਮੈਂ ਕਿਹਾ ਬਾਈ ਮੇਰੀ ਵੀਡੀਓ ਪਾਉਣ ਤੋਂ ਬਾਅਦ ਤੂੰ 5-7 ਪਸ਼ੂ, 10 ਪਸ਼ੂ ਵੀਡੀਓ ਤੋਂ ਬਾਅਦ ਹੀ ਵੇਚ ਦੇਂਗਾ ਹਨਾ।
ਹਾਂ, ਵਿਕਦੇ ਜੀ, ਵਿਕਦੇ ਜੀ।
ਠੀਕ ਹੈ ਗੱਲ, ਕਿਉਂਕਿ ਅਗਲਾ ਕੀ ਕਰਦਾ, ਜਿਹੜਾ ਘਰੇਲੂ ਬੰਦਾ ਹੁੰਦਾ ਉਹਦਾ ਤਾਂ ਇੱਕ ਪਸ਼ੂ ਵਿਕ ਗਿਆ, ਉਹਦੇ ਬਾਅਦ ਬੰਦ ਹੋ ਜਾਂਦਾ।
ਹਾਂਜੀ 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 ਹਾਂਜੀ
ਜਿਹੜਾ ਵਪਾਰ ਲੈਣ ਦੇ ਵਿੱਚ ਹੈ ਉਹ ਅਗਲਾ ਪੁੱਛ ਲੈਂਦਾ ਵੀ, ਅਗਲਾ ਕਹਿੰਦਾ ਵੀ ਉਹ ਤਾਂ ਵਿਕ ਗਈ, ਹੋਰ ਖੜੀ, ਅਗਲਾ ਕਹਿੰਦਾ WhatsApp ਰਾਹੀਂ ਭੇਜ ਦੇ ਹਨਾ।
ਹਾਂਜੀ ਹਾਂਜੀ, ਉਹ ਐਂ ਭੇਜੀ ਜਾਂਦੇ ਜੀ।
ਠੀਕ ਹੈ, ਵਧੀਆ ਵਿਕੀ ਜਾਂਦੇ ਆ।
ਬਹੁਤ ਵਧੀਆ, ਬਹੁਤ ਵਧੀਆ ਕੰਮ।
ਠੀਕ ਲੱਗਿਆ ਚੈਨਲ?
ਹਾਂ, ਪੂਰਾ ਵਧੀਆ ਜੀ।
ਠੀਕ ਹੈ। ਹਾਂਜੀ ਬਾਈ ਜੀ, ਤੁਹਾਡੀ ਗੱਡੀ ਆ ਹਨਾ, ਤੇ ਕਈ ਭਰਾ ਨੇ ਕੋਈ ਸਾਧਨ ਲੈ ਕੇ ਜਾਣਾ ਹੁੰਦਾ ਪਸ਼ੂ ਹਨਾ, ਤੇ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ ਬਾਈ। ਹਾਂਜੀ ਹਾਂਜੀ।
ਪਿੰਡ 62804
62804 ਜੀ। 804 43829 ਜੀ।
43829।
829, ਹਾਂਜੀ।
ਤੇ ਕਿਉਂਕਿ ਇਹ ਬਾਈ ਦਾ ਨੰਬਰ ਮੈਂ ਤੁਹਾਡਾ ਤਾਂ ਦੱਸਿਆ, ਕਿਉਂਕਿ ਏਰੀਏ ਦੇ ਵਿੱਚ ਕੋਈ ਪਸ਼ੂ ਆਪਣੀ ਵੀਡੀਓ ਤੋਂ ਲੈਂਦਾ ਤੇ ਤੁਹਾਨੂੰ ਕਾਲ ਕਰ ਲੂ ਹਨਾ, ਵੀ ਭਾਈ ਭੇਜਣੀ ਹੈ ਕਿੱਥੋਂ ਤਾਈਂ, ਮੰਨ ਲਾ ਕਿੱਥੋਂ ਤਾਈਂ ਜਾਂਦੇ ਹੋ?
ਹਾਂਜੀ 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 ਹਾਂਜੀ। ਜਿੱਥੋਂ ਤੱਕ ਮਰਜ਼ੀ ਹੋਵੇ ਆਪਾਂ ਜਾ ਵੜਾਂਗੇ, ਜਿੱਥੋਂ ਤੱਕ ਮਰਜ਼ੀ ਹੋਵੇ।
ਠੀਕ ਹੈ, ਆਪਣੇ ਏਰੀਏ 'ਚ ਕੋਈ ਪਸ਼ੂ ਵਿਕਦਾ ਹਨਾ।
ਹਾਂ, 100 ਕਿਲੋਮੀਟਰ ਤੋਂ ਵੀ ਬਾਹਰ ਜਾ ਵੜਾਂਗੇ।
ਠੀਕ ਆ, ਤੇ ਰੇਟ ਜਾਇਜ਼ ਹੀ ਚੱਲੂ?
ਜਾਇਜ਼ ਹੀ ਚੱਲੂ, ਕੋਈ ਨਹੀਂ, ਤੁਸੀਂ ਕਹਿ ਤਾ ਜਾਇਜ਼ ਹੀ ਚੱਲੂ।
ਠੀਕ ਹੈ, ਤੇ ਦਿਓ ਕਰੋ ਜੀ ਸ਼ਗਨ ਆਪਣਾ ਜਿਹੜਾ ਹੁੰਦਾ। ਸੋ ਰੱਬ ਵਧਾਵੇ, ਵਾਧਾ ਕਰੇ ਪ੍ਰਮਾਤਮਾ ਤੇ ਅਜਿਹੇ ਦਿਨ ਮਿੱਤਰੋ ਸਭ ਤੇ ਆਉਣ। ਸੋ ਮੇਰੀ ਕੋਸ਼ਿਸ਼ ਸੀ, ਕਿਉਂਕਿ ਕਾਫੀ ਭਰਾ ਜਿਹੜੇ ਫੋਨ ਕਰਦੇ ਸੀ ਵੀ ਪਸ਼ੂ ਵਿਕਿਆ ਵਾ ਨਹੀਂ ਤੁਸੀਂ ਦਿਖਾਉਂਦੇ ਵੀ ਕਿੰਨੇ ਦਾ ਵਿਕਦਾ, ਤੇ ਕਿਉਂਕਿ ਇਸ ਤੋਂ ਅੰਦਾਜ਼ਾ ਮਿੱਤਰੋ ਲੱਗ ਜਾਂਦਾ ਵੀ ਅਜਿਹਾ ਪਸ਼ੂ ਇੰਨੇ ਰੁਪਈਆਂ ਦਾ ਵਿਕਿਆ, ਲੈਣ ਵਾਲੇ ਨੂੰ ਵੀ ਤੇ ਵੇਚਣ ਵਾਲੇ ਨੂੰ ਵੀ। ਹਾਂ, ਸੋ ਫਿਰ ਆਪਾਂ ਕਹਿੰਦੇ ਵੀ ਪਰਮਾਤਮਾ ਅਜਿਹਾ ਦਿਨ ਸਭ ਤੇ ਲਿਆਵੇ ਖੁਸ਼ੀਆਂ ਭਰਿਆ ਤੇ ਘਰ ਦੇ ਵਿੱਚੋਂ ਮਿੱਤਰੋ ਪਸ਼ੂ ਮਿਲੇ। ਹੌਲੀ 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 ਪੁੱਤ ਹੌਲੀ। ਤੇ ਦੂਜੀ ਗੱਲ, ਪਸ਼ੂ ਨਾਲ ਦੀ ਨਾਲ ਮਿੱਤਰੋ ਜੀ ਲਾਵੇ ਤੇ ਛੇਤੀ ਛੇਤੀ ਦੁੱਧ ਤੇ ਆਵੇ। ਸੋ ਤਾਂ ਕਰਕੇ ਆਪਾਂ ਮਿੱਤਰੋ ਇਹ ਵੀਡੀਓ ਬਣਾਈ ਹੈ ਵੀ ਨਾਲੇ ਤਾਂ ਇਹਦੇ ਨਾਲ ਐਂ ਪਤਾ ਲੱਗ ਜਾਂਦਾ ਵੀ ਇੰਨੇ ਰੁਪਈਆਂ ਦਾ, ਨਾਲੇ ਲੈਣ ਵਾਲੇ ਨੂੰ ਤੇ ਨਾਲੇ ਵੇਚਣ ਵਾਲੇ ਨੂੰ। ਕਈ ਭਰਾ ਵੇਚਣ ਵਾਲਾ ਵੱਧ ਮੰਗ ਕੇ ਬਹਿ ਜਾਂਦਾ, ਮੁੜ ਕੇ ਪਸ਼ੂ ਮਿੱਤਰੋ ਅੜ ਜਾਂਦਾ, ਬਾਅਦ ਦੇ ਵਿੱਚ ਖਰਾਬ ਹੋ ਜਾਂਦਾ। ਸੋ ਤੁਸੀਂ ਵੀ ਤੱਕ ਲਾਉਣੀ ਆ ਵੀ ਸਹੀ ਵਿਕੀ ਤੇ ਵੱਧ ਘੱਟ ਤਾਂ ਨਹੀਂ ਹੋਇਆ, ਕਮੈਂਟ ਕਰਕੇ ਮਿੱਤਰੋ ਜ਼ਰੂਰ ਦੱਸਿਓ। ਤੇ ਦੂਜਾ ਸੂਆ ਜੀ, 10 ਦਿਨ ਬਾਕੀ ਹੈ, ਲੱਖ ਰੁਪਈਆ ਮੁੱਲ ਕਰਿਆ ਤੇ 97,000 ਦਾ ਸੌਦਾ ਹੋਇਆ। ਸੋ ਸਾਰੇ ਵੀਰਾਂ ਦਾ ਧੰਨਵਾਦ।